ਸਰ, ਸਾਡੀ ਫੋਟੋ ਨਹੀਂ ਵਿੱਚ ਲੈਣੀ।
ਬੰਦਾ ਨਹੀਂ ਜ਼ਿੰਮੇਵਾਰ ਇੱਥੇ।
नहीं नहीं आप मेरी क्यों बना रहे हो सर वीडियो?
ਨਹੀਂ ਨਹੀਂ, ਕੋਈ ਹੈ ਨਹੀਂ ਨਾ ਬੰਦਾ ਜ਼ਿੰਮੇਵਾਰ।
ਕੋਈ ਨਹੀਂ ਬੰਦਾ ਆਇਆ।
ਜ਼ਿੰਮੇਵਾਰ ਹੈ ਨਹੀਂ ਬੰਦਾ ਕੋਈ।
ਨਹੀਂ ਨਹੀਂ, ਜ਼ਿੰਮੇਵਾਰ ਤਾਂ
ਤੁਸੀਂ ਇੱਥੇ
ਇਹਨੂੰ ਕੋਈ ਡਾਕਟਰ ਨਹੀਂ ਮਿਲਿਆ ਅੱਗੋਂ, ਕੋਈ ਇਹਦਾ ਟ੍ਰੀਟਮੈਂਟ ਨਹੀਂ ਛੇਤੀ ਚਾਲੂ ਕੀਤਾ। ਇਹਨੂੰ ਆਂਦੇ ਪੈਸੇ ਜਮ੍ਹਾਂ ਕਰਾ। ਐਡੀ ਛੇਤੀ ਵਿਚਾਰੇ ਨੇ ਭੱਜਾ ਦਖੜੀ ਨਾਲ ਮਸਾਂ ਵੀਹ ਹਜ਼ਾਰ ਰੁਪਈਆ ਜਮ੍ਹਾਂ ਕਰਾ, ਫਿਰ ਬੰਦੇ ਨੂੰ ਉਹਨਾਂ ਨੇ ਹੱਥ ਲਾਇਆ ਪੈਸੇ ਜਮ੍ਹਾਂ ਕਰਨ ਤੋਂ ਬਾਅਦ।
ਇਹਨਾਂ ਦੀ ਜਿਹੜੀ ਬੀਪੀ ਅੱਸੀ ਅੱਸੀ ਰਹਿ ਗਿਆ ਸੀ, ਮਤਲਬ ਡਾਊਨ ਹੋਣਾ ਸ਼ੁਰੂ ਹੋ ਗਿਆ ਸੀ। ਫਿਰ ਇੱਕ ਨਰਸ ਹੋਰ ਆਈ ਹੈ, ਉਹਨਾਂ ਆਖਿਆ ਨਹੀਂ, ਇਹ ਜ਼ਿਆਦਾ ਸੀਰੀਅਸ ਹੁੰਦਾ ਜਾਂਦਾ। ਅ, ਕੋਈ ਮਤਲਬ ਇਹਨਾਂ ਦੇ ਵਿੱਚੋਂ ਕੋਈ ਚੱਜ ਦੀ ਨਰਸ ਨਾ ਕੋਈ ਸਟਾਫ ਚੱਜ ਦਾ ਹੈਗਾ ਹੀ ਨਹੀਂ ਜੇ ਮੇਰੇ ਅੱਖ-
ਹਸਪਤਾਲ ਅਸੀਂ ਸਾਰਾ ਪਿੰਡ ਅਦਲੀਵਾਲ ਤੋਂ ਇਕੱਠੇ ਹੋਏ ਆ। ਇਹ ਸਾਡਾ ਮਰੀਜ਼ ਸਰਦਾਰ ਸ਼ਮਸ਼ੇਰ ਸਿੰਘ, ਇਹ ਬੱਚੇ ਦਾ ਡੈਡੀ ਸੀ। ਇਹ ਪਿੰਡ ਅਦਲੀਵਾਲੋਂ ਲੈ ਕੇ ਆਏ ਆ ਜਦੋਂ ਬਲੱਡ ਘਟਿਆ ਵਧਿਆ ਵਾ, ਕੋਈ ਏਡਾ ਨੋਰਮਲ ਹੀ, ਕੋਈ ਗੱਲ ਨਹੀਂ। ਇੱਥੇ ਲੈ ਕੇ ਆਉਂਦਾ ਵਾ ਭੱਜ ਨੱਠ ਦੇ ਵਿੱਚ ਇਹਨੂੰ ਕੋਈ ਡਾਕਟਰ ਨਹੀਂ ਮਿਲਿਆ ਅੱਗੋਂ, ਕੋਈ ਇਹਦਾ ਟ੍ਰੀਟਮੈਂਟ ਨਹੀਂ ਛੇਤੀ ਚਾਲੂ ਕੀਤਾ। ਇਹਨੂੰ ਆਂਦੇ ਪੈਸੇ ਜਮ੍ਹਾਂ ਕਰਾ। ਐਡੀ ਛੇਤੀ ਵਿਚਾਰੇ ਨੇ ਭੱਜਾ ਦਖੜੀ ਨਾਲ ਮਸਾਂ ਵੀਹ ਹਜ਼ਾਰ ਰੁਪਈਆ ਜਮ੍ਹਾਂ ਕਰਾ, ਫਿਰ ਬੰਦੇ ਨੂੰ ਉਹਨਾਂ ਨੇ ਹੱਥ ਲਾਇਆ ਪੈਸੇ ਜਮ੍ਹਾਂ ਕਰਨ ਤੋਂ ਬਾਅਦ। ਉਹ ਵੀ ਨਰਸਾਂ ਉਹ ਸੀ, ਇਹਦੇ ਕਹਿਣ ਦੇ ਮੁਤਾਬਕ ਉਹ ਸਾਂ ਜਿਨ੍ਹਾਂ ਕੋਲ ਟੀਕੇ ਨਹੀਂ ਸੀ ਲੱਗ ਰਹੇ ਅਤੇ ਉਹ- ਉਹ ਓਨੇ ਚਿਰ ਦੇ ਵਿੱਚ ਜਦੋਂ ਬੰਦੇ ਦੀ ਡੈਥ ਹੋ ਜਾਂਦੀ ਆ ਥੋੜੇ ਚਿਰ ਬਾਅਦ ਹੀ, ਉਹ ਤੋਂ ਬਾਅਦ ਇਹ ਪਸੂੜੀ ਪਾ ਕੇ ਵੀਹ ਹਜ਼ਾਰ ਰੁਪਈਆ ਪਹਿਲੋਂ ਜਮ੍ਹਾਂ ਕਰਾ ਲਿਆ, ਪੰਦਰਾਂ ਦੇ ਹੋਰ ਦੋ। ਇੰਨੇ ਚਿਰ 'ਚ ਸਾਡੀ ਡੈੱਡ ਬਾਡੀ ਜਿਹੜੀ ਸਾਨੂੰ ਸਾਰੇ ਪਿੰਡ ਵਾਲਿਆਂ ਨੂੰ ਹਸਪਤਾਲ ਵਾਲਿਆਂ ਨੇ ਖਰਾਬ ਕੀਤਾ ਵਾ, ਯਾਨੀ ਕਿ ਇੰਨਾ ਪ੍ਰਸ਼ਾਸਨ ਨੇ ਹਸਪਤਾਲ ਦਾ ਸਟਾਫ ਜਿਹੜਾ ਮਾੜਾ ਵਾ, ਬੇਹੱਦੋਂ ਹੀ ਜ਼ਿਆਦਾ ਅੱਜ ਸਾਡੇ ਨਾਲ ਮਾੜੀ ਹੋਈ ਆ। ਅੱਗੇ ਵੀ ਬੜਿਆਂ ਲੋਕਾਂ ਨਾਲ ਹੁੰਦੀ ਆ। ਇਹ ਜਿਹੜਾ ਬੱਚਾ ਲੈ ਕੇ ਆਇਆ ਲਖਵਿੰਦਰ ਸਿੰਘ ਜੀ, ਤੁਸੀਂ ਇਹਦੇ ਕੋਲ ਪੁੱਛ ਲਓ ਵੀ ਕੀ ਹਾਲਤ ਇਹਦੇ ਨਾਲ ਬੱਚੇ ਨਾਲ ਗੁਜ਼ਰੀ ਅੱਜ।
ਤੁਸੀਂ ਤੁਸੀਂ ਕੀ ਚਾਹੁੰਦੇ ਜੇ ਹੁਣ, ਕੀ ਮੰਗ ਕਰਦੇ?
ਅਸੀਂ ਚਾਹੁੰਦੇ ਆ ਵੀ ਇਹ ਜਿਹੜਾ ਪਹਿਲਾ ਪੈਸਾ ਉਹ ਵੀ ਯਾਨੀ ਕਿ ਵਾਪਸ ਹੋਵੇ, ਪੰਦਰਾਂ ਹਜ਼ਾਰ ਜਿਹੜਾ ਸਾਡੀ ਇੰਨੀ ਖੱਜਲ ਖਰਾਬੀ ਪਿੰਡ ਦੀ ਹੋਈ ਆ। ਪਿੰਡ ਅਸੀਂ ਹੋਰ ਇਕੱਠਾ ਹੋਣ ਡਿਆ, ਯੂਨੀਅਨ ਭਾਰਤੀ ਕਿਸਾਨ ਜਿੰਨੀਆਂ ਸਿੱਧੂਪੁਰ ਉਹ ਵੀ ਪਾਰਟੀ ਆ ਰਹੀ ਆ ਤੇ ਇਹਨਾਂ ਦਾ ਜਲੂਸ ਨਿਕਲੂਗਾ ਅੱਜ ਫਿਰ, ਜੇ ਨਾ ਇਹਨਾਂ ਨੇ ਹਸਪਤਾਲ ਵਾਲਿਆਂ ਨੇ ਸਾਡੀ ਮੰਨੀ ਤੇ ਇਹਨਾਂ ਕੋਲ ਫਿਰ ਲੈ ਕੇ ਸਾਨੂੰ ਭਾਵੇਂ ਟਾਈਮ ਲੱਗ ਜਾਏ, ਪਰ ਜਿਹੜੀ ਸਾਡੀ ਖੱਜਲ ਖਰਾਬੀ ਹੋਈ ਆ ਬੱਚੇ ਨਾਲ, ਜੋ ਮਾੜੀ ਹੋਈ ਆ, ਇਹਦੇ ਹੱਕ 'ਚ ਅਸੀਂ ਸਾਰਾ ਪਿੰਡ ਨਗਰ ਵਾਲੇ ਖਲੋਤੇ ਆ ਤੇ ਇਹਨੂੰ ਇਨਸਾਫ ਮਿਲਣਾ ਚਾਹੀਦਾ ਬੱਚੇ ਨੂੰ। ਇਹ ਪੈਸੇ ਗਏ।
ਜਿਹੜੇ ਸਟਾਫ ਵੱਲੋਂ, ਜਿਹੜੇ ਡਾਕਟਰਾਂ ਵੱਲੋਂ ਅਣਗਹਿਲੀ ਹੋਈ, ਤੁਸੀਂ ਉਹਨਾਂ ਸੰਬੰਧੀ ਕੀ ਕਾਰਵਾਈ ਦੀ ਮੰਗ ਕਰਦੇ?
ਅਸੀਂ ਉਹਨਾਂ ਵੱਲ ਕਾਰਵਾਈ ਕਰਾਂਗੇ, ਜੋ ਬਣਦੀ ਕਾਰਵਾਈ ਸਰਕਾਰ ਉਹਨਾਂ ਕੋ ਕਰਾਵਾਂਗੇ ਤੇ ਜੇ ਨਹੀਂ ਤੇ ਹਾਂ ਸਾਡੇ ਨਾਲ ਬਹਿ ਕੇ ਗੱਲ ਕਰਨ। ਅਜੇ ਤੱਕ ਡਾਕਟਰ ਬੈਠਾ ਹੀ ਨਹੀਂ ਸਾਡੇ ਕੋਲ। ਵੇਖੋ ਟਾਈਮ ਕਿੰਨਾ ਹੋ ਗਿਆ, ਅਜੇ ਤੱਕ ਡਾਕਟਰ ਹੀ ਨਹੀਂ ਬੈਠਾ ਸਾਡੇ 'ਚ।
ਸਵੇਰੇ ਕਿੰਨੇ ਸਵੇਰੇ ਕਿੰਨੇ ਵਜੇ ਦੀ ਡੈਥ ਹੋਈ ਆ?
ਸਾਡੇ ਕਿੰਨੇ ਇਹ ਦਸ ਵਜੇ ਦਾ-
ਵਜੇ ਆਏ ਆ ਇੱਥੋਂ ਤੁਰ ਕੇ ਮਤਲਬ ਲੈ ਕੇ ਸਾਨੂੰ ਸ- ਸ- ਸਰਦਾਰ ਸ਼ਮਸ਼ੇਰ ਸਿੰਘ ਮਤਲਬ ਵੀ ਵੀ ਇਹਨਾਂ ਨੇ ਮਤਲਬ ਲੈ ਕੇ ਆਏ। ਦਸ ਕੁ ਵਜੇ ਦੇ ਨਾਲ ਕਰੀਬ ਆਇਆ ਮੈਂ, ਇੱਥੋਂ ਗੱਡੀ ਲਾਈ ਆ, ਇੱਥੋਂ ਗੱਡੀ ਦੇ ਵਿੱਚ ਉਤਾਰ ਕੇ ਮਤਲਬ ਵੀਲ ਚੇਅਰ ਦੇ ਉੱਤੇ ਬੈਠ ਕੇ ਨਾਲ ਮੇਰੀ ਮਿਸਸ ਜੀ ਇੱਥੇ ਲਿਆਂਦਾ ਇਹਨੂੰ। ਮੈਡਮ ਇੱਕ ਹੀ ਅੰਦਰ ਸਟਾਫ ਦੇ, ਦੋ ਦੂਜੀਆਂ ਕੁੜੀਆਂ ਸੀ ਛੋਟੀਆਂ। ਇਹਨਾਂ ਨੇ ਆਖਿਆ ਕੀ ਪ੍ਰੋਬਲਮ? ਮੈਂ ਕਿਹਾ ਮੈਡਮ ਘਰੇ ਇਹਨਾਂ ਦੇ ਥੋੜੀ ਜਿਹੀ ਨਾ ਮਤਲਬ ਧੜਕਣ ਵਧੀ ਆ ਤੇ ਬੀਪੀ ਵਧਿਆ ਸੀ ਤੇ ਉਹ ਮਤਲਬ ਹੁਣ ਨਾ ਇਹਨਾਂ ਨੂੰ ਕਾਹਲੀ ਪੈਂਦੀ, ਆਪਾਂ ਪਿੰਡੋਂ ਟੀਕਾ ਲਵਾ ਲਿਆ, ਉਦੋਂ ਸਹੀ ਹੋ ਗਏ ਆ। ਹੁਣ ਉਹ ਆ ਗਏ ਆ।
ਇੱਥੇ ਲਿਆਂਦਾ ਉਹਨਾਂ ਨੂੰ ਤੇ ਉਹਨਾਂ ਵੇਖਿਆ ਵੀ ਇਹ ਹਾਂ ਇੱਕ ਸੌ ਸੱਠ ਬੀਪੀ ਸੀ ਉਦੋਂ, ਮਤਲਬ ਜਦੋਂ ਆਪਾਂ ਇੱਥੇ ਐਡਮਿਟ ਕਰਵਾਇਆ। ਇਹਨਾਂ ਸਰ ਮੈਨੂੰ ਲਾਰੇ ਭਾਪੇ 'ਚ ਪਾ ਕੇ ਇਹਦੇ ਟੈਸਟ ਹੋਣੇ ਆ, ਇਹਦਾ ਆਹ ਹੋਣਾ, ਇਹਦਾ ਜੇ ਹੋਣਾ। ਮੈਂ ਕਿਹਾ ਵੀ ਜੋ ਵੀ ਹੈਗਾ ਇਹਦਾ ਤੁਸੀਂ ਟਰੀਟਮੈਂਟ ਕਰੋ। ਫਿਰ ਇਹਨਾਂ ਆਖਿਆ ਇਹਦੀ ਫਾਈਲ ਬਣਾ ਕੇ ਲਿਆਓ, ਇਹਨਾਂ ਨੂੰ ਮਤਲਬ ਐਡਮਿਟ ਕਰਨਾ ਪੈਣਾ। ਮੈਂ ਕਿਹਾ ਮੈਂ ਕੋਈ ਨਹੀਂ, ਫਾਈਲ ਬਣਾ ਕੇ ਲੈ ਆਉਂਦਾ, ਇਹਨਾਂ ਨੂੰ ਆਈਸੀਯੂ ਦੇ ਵਿੱਚ ਰੱਖਣਾ ਪੈਣਾ। ਉਦੋਂ ਸਾਰੇ ਇੱਕ ਸੌ ਸੱਠ ਬੀਪੀ ਤੋਂ ਇਹਨਾਂ ਇੱਕ ਲਾਇਆ ਉਹਨੂੰ ਇੰਜੈਕਸ਼ਨ ਜਾਂ ਫਲੂਇਡ ਲਾਇਆ ਕੋਈ। ਮੈਂ ਜਦੋਂ ਉੱਥੇ ਵੀਹ ਮਿੰਟ ਮੈਨੂੰ ਲੱਗ ਗਏ ਆ ਸਲਿੱਪ ਪੈਸੇ ਜਮ੍ਹਾਂ ਕਰਾਉਂਦੇ ਨੂੰ, ਜਦੋਂ ਮੈਂ ਆ ਕੇ ਆਪਣੇ ਵੀ, ਅਹ, ਪਿਤਾ ਦੇ ਕੋਲ ਆਇਆ, ਉਦੋਂ ਇਹਨਾਂ ਦੀ ਜਿਹੜੀ ਬੀਪੀ ਅੱਸੀ ਅੱਸੀ ਰਹਿ ਗਿਆ ਸੀ, ਮਤਲਬ ਡਾਊਨ ਹੋਣਾ ਸ਼ੁਰੂ ਹੋ ਗਿਆ ਸੀ। ਫਿਰ ਇੱਕ ਨਰਸ ਹੋਰ ਆਈ ਆ, ਉਹਨਾਂ ਆਖਿਆ ਨਹੀਂ, ਇਹ ਜ਼ਿਆਦਾ ਸੀਰੀਅਸ ਹੁੰਦਾ ਜਾਂਦਾ। ਅ, ਕੋਈ ਮਤਲਬ ਇਹਨਾਂ ਦੇ ਵਿੱਚੋਂ ਕੋਈ ਚੱਜ ਦੀ ਨਰਸ ਨਾ ਕੋਈ ਸਟਾਫ ਚੱਜ ਦਾ ਹੈਗਾ ਹੀ ਨਹੀਂ ਜੇ। ਮੇਰੇ ਅੱਖੀ ਵੇਖਿਆ ਸਾਰਾ ਕੁਝ ਜਿਹੜਾ ਇਹਨਾਂ ਵੀ ਇਹ ਬੇਹੱਦ ਕਰਤੂਤ ਕੀਤੀ ਇਹਨਾਂ।
ਨਹੀਂ, ਜਿਹੜਾ ਤੁਸੀਂ ਮਤਲਬ ਡੈਥ ਹੋਈ ਉਹਨਾਂ ਦੀ, ਕਾਰਨ ਕੀ ਸਮਝਦੇ ਵੀ ਜੀ ਸਟਾਫ ਦੀ ਅਣਗਹਿਲੀ?
ਕਾਰਨ ਸਾਰੇ ਇਹਨਾਂ ਦੀ ਅਣਗਹਿਲੀ ਦੇ ਨਾਲ ਹੋਈ ਆ, ਮੇਰੀ ਅੱਖਾਂ ਦੇ ਸਾਹਮਣੇ ਹੋਈ ਆ, ਇਹਨਾਂ ਦੀ ਅਣਗਹਿਲੀ ਦੇ ਨਾਲ ਹੋਈ ਆ। ਮੇਰੇ ਕਹਿਣ ਦੇ ਬਾਵਜੂਦ ਵੀ ਨਾ ਕੋਈ ਚੰਗਾ ਇਹਨਾਂ ਦੇ ਸੀਨੀਅਰ ਡਾਕਟਰ ਹੈਗਾ ਜੇ, ਨਾ ਕੋਈ ਚੰਗੀ ਨਰਸ ਹੈਗੀ ਜੇ। ਜੇ ਅੱਗੋਂ ਆਪ ਗੱਲ ਕਰਨ ਲੱਗਦੇ ਆ, ਇਹ ਭੱਜ ਗਿਆ ਦਿੰਦੀਆਂ, ਹਸਪਤਾਲ ਦਾ ਬੂਹਾ ਮਾਰ ਦੋ, ਸਿਕਿਉਰਿਟੀ ਨੂੰ ਬੁਲਾ ਕੇ ਲਿਆਓ, ਸਿਕਿਉਰਿਟੀ ਨੂੰ ਬੁਲਾ ਕੇ ਲਿਆਓ। ਸਾਨੂੰ ਕੋਲ ਖਲੋਤਿਆਂ ਨੂੰ ਇਲਾਜ ਸਾਰੇ ਇਹ ਕਰਨ ਦੀਆਂ, ਹੁਣ ਤੇ ਅਸੀਂ ਲਾਗੇ ਖਲੋਤਿਆਂ ਨੂੰ ਇਹਨਾਂ ਨੂੰ ਕੀ ਪਰੇਸ਼ਾਨੀ ਆ, ਸਾਨੂੰ ਵੀ ਪਤਾ ਹੋਵੇ। ਹੁਣ ਇਹਨਾਂ ਸਰ ਤੀਹ ਹਜ਼ਾਰ ਰੁਪਈਆ ਪਹਿਲਾਂ ਜਮ੍ਹਾਂ ਕਰਵਾਇਆ ਮੈਂ, ਹੁਣ ਸੋਲਾਂ ਹਜ਼ਾਰ ਰੁਪਈਆ ਇਹਦੀ ਡੈਥ ਹੋਣ ਤੋਂ ਬਾਅਦ ਆਂਦੇ ਆ ਵੀ ਫੇਰ ਇਹ ਬਿੱਲ ਜਮ੍ਹਾਂ ਕਰਵਾਓ। ਹੁਣ ਸਾਨੂੰ ਇਹ ਵੀ ਪਤਾ ਲੱਗੇ ਵੀ ਅਸੀਂ ਸਾਰੇ ਛੱਤੀ ਹਜ਼ਾਰ ਰੁਪਈਆ ਮੈਂ ਹੁਣੇ ਜਮ੍ਹਾਂ ਕਰਵਾ ਦੇਣਾ, ਮੈਨੂੰ ਇੱਕ ਇਹਦਾ ਇੰਜੈਕਸ਼ਨ ਦਾ ਪਤਾ ਲੱਗ ਜੇ ਵੀ ਇਹਨੂੰ ਇੰਜੈਕਸ਼ਨ ਕੀ ਕੀ ਲੱਗਾ ਵਾ। ਉਹ ਕੋਈ ਇਹਨਾਂ ਕੋਲ ਸਬੂਤ ਨਹੀਂ ਜੇ, ਨਾ ਅਜੇ ਤੱਕ ਡਾਕਟਰ ਸਾਹਮਣੇ ਆਇਆ ਜੇ, ਨਾ ਕੋਈ ਅਜੇ ਤੱਕ ਕੋਈ ਅਮ, ਅਮ, ਅਗਲੇ ਪਾਸੋਂ ਮੈਡਮ ਚੱਜ ਨਾਲ ਕੋਈ ਗੱਲ ਕਰਦੀ ਜੇ। ਕੋਈ ਆਉਣੂ ਜਾਂਦੀ ਜੇ, ਕੋਈ ਆਉਣੂ ਜਾਂਦੀ। ਇਹਨਾਂ ਤੇ ਚੰਗੀ ਤਰ੍ਹਾਂ ਕਾਰਵਾਈ ਹੋਈ ਹੋਣੀ ਚਾਹੀਦੀ ਜੇ। ਆਹ ਲਵਾਸਾ ਦੀ ਥਾਂ ਇੱਥੇ ਬੁੱਚੜਖਾਨਾ ਲਿਖ ਦੇਣ, ਇਹ ਸਾਰਿਆਂ ਨੂੰ ਬੈਸਟ ਜੀ।
ਨਾਂ ਦੱਸ ਕੇ ਪਿੰਡ ਦੱਸ ਗੱਲ ਕਰੋ।
ਮੇਰਾ ਨਾਮ ਜੰਗ ਬਹਾਦਰ ਸਿੰਘ ਹੈ ਜੀ। ਮੇਰਾ ਇਹ ਜੋ ਜਿਹੜੇ ਵਿਅਕਤੀ ਦੀ ਮੌਤ ਹੋਈ ਆ, ਉਹ ਮੇਰਾ ਜੀਜਾ ਲੱਗਦਾ ਸੀ ਤੇ ਸਾਡੇ ਭਣੇਵੇਂ ਨੇ ਸਾਨੂੰ ਜਦੋਂ ਫੋਨ ਕੀਤਾ ਉਦੋਂ ਇਹ ਠੀਕ ਸੀ, ਕੋਈ ਗੱਲ ਨਹੀਂ। ਪਰ ਇਹ ਜੋ ਕੁਝ ਵੀ ਹੋਇਆ ਤੇ ਜਿੱਦਾਂ ਵੀ ਹੋਇਆ ਵਾ, ਇਹ ਡਾਕਟਰਾਂ ਦੀ ਅਣਗਹਿਲੀ ਕਾਰਨ। ਜਿੰਨਾ ਚਿਰ ਤੱਕ ਇਹਨਾਂ ਕੋਲ ਪੈਸਿਆਂ ਦੀ ਰਸੀਦ ਨਹੀਂ ਆਈ, ਉਹ ਵੀਹ ਹਜ਼ਾਰ ਰੁਪਇਆ ਜਮ੍ਹਾਂ ਨਹੀਂ ਕਰ ਗਿਆ, ਓਨਾ ਚਿਰ ਉਹਨੂੰ ਕੱਖ ਨਹੀਂ ਕੀਤਾ ਇਹਨਾਂ ਨੇ। ਇਹਨਾਂ ਦੀ ਅਣਗਹਿਲੀ ਦਾ ਕਰਕੇ ਪੈਸੇ ਪੈ- ਪੈਸੇ ਬਟੋਰਨ ਦੇ ਖਾਤਰ ਇਹਨਾਂ ਦਾ ਸਾਡੇ ਬੰਦੇ ਦੀ ਮੌਤ ਹੋਈ ਆ। ਜਿਹੜਾ ਮੇਨ ਡਾਕਟਰ ਹੈ, ਉੱਤੇ ਪਰਚਾ ਹੋਣਾ ਚਾਹੀਦਾ। ਇੱਥੇ ਕੋਈ ਐਡਾ ਵੱਡਾ ਹਸਪਤਾਲ ਕਰਕੇ ਬੈ- ਅਹ ਲੈ ਕੇ ਆਏ ਆ ਨਾ ਉਹਨੂੰ ਇੱਥੇ, ਤਾਂ ਉਹਨਾਂ ਨੂੰ ਕੋਈ ਡਾਕਟਰ ਹੀ ਹੈ ਨਹੀਂ ਤੇ ਕੀ ਕਰਾਂਗੇ? ਪਹਿਲੋਂ ਤਾਂ ਕਹਿੰਦੇ ਸੀ ਰੱਬ ਆ, ਦੂਜਾ ਰੱਬ ਡਾਕਟਰ ਆ, ਪਰ ਇਹ ਡਾਕਟਰ ਰੱਬ ਨਹੀਂ ਰਹੇ। ਇਹ ਪੈਸੇ ਪੈਸੇ ਬਟੋਰਨ ਦੀ ਖਾਤਰ ਹੀ ਇਹਨਾਂ ਨੇ ਜੋ ਕੁਝ ਕੀਤਾ ਵਾ, ਜੋ ਬਿਲਡਿੰਗਾਂ ਸ਼ਿਲਡਿੰਗਾਂ ਸਭ ਕੁਝ ਇਹਨਾਂ ਦਾ ਹੀ ਕਰ ਰਹੇ ਆ ਇਹ। ਪਰ ਇਹਨਾਂ ਨੂੰ ਬੰਦੇ ਦੀ ਜਾਨ ਨਾਲ ਕੋਈ ਹੈ ਹੀ ਨਹੀਂ ਆ। ਇਹ ਜਿਹੜਾ ਜਿਹੜਾ ਮੇਨ ਡਾਕਟਰ ਆ ਜਾਂ ਮੇਨ ਹਸਪਤਾਲ ਵਾਲਾ ਵਾ, ਸਾਨੂੰ ਨਹੀਂ ਪਤਾ ਉਹ ਡਾਕਟਰ ਆ ਕਿ ਉੱਦਾਂ ਵਾ, ਕਿਸੇ ਨੇ ਉੱਦਾਂ ਹੀ ਹਸਪਤਾਲ ਪਾਇਆ ਵਾ, ਉੱਥੇ ਪਰਚਾ ਹੋਣਾ ਚਾਹੀਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦਾ ਨਹੀਂ ਜ਼ਿੰਮੇਵਾਰ ਤੇ।
नहीं नहीं, आप मेरी क्यों बना रहे हो सर वीडियो? मेरा ਕੋਈ ਨਹੀਂ ਬੰਦਾ ਆਇਆ ਉਦੋਂ।
ਨਹੀਂ ਨਹੀਂ, ਕੋਈ ਹੈ ਨਹੀਂ ਨਾ ਬੰਦਾ ਜ਼ਿੰਮੇਵਾਰ। ਜ਼ਿੰਮੇਵਾਰ ਹੈ ਨਹੀਂ ਬੰਦਾ ਕੋਈ।
नहीं नहीं, जिम्मेवार तो
ਤੁਸੀਂ ਇੱਥੇ EMPLOYE ਜੇ ਨਾ?
नहीं, एम्प्लॉय हैगा, ऐसी बात नहीं है, जिम्मेवारी वाली बात नहीं है ऐसे।
ਡਾਕਟਰ ਸਾਹਿਬ, ਮੇਰੀ ਬੇਨਤੀ ਸੁਣਿਓ। ਮੈਂ ਇੱਥੇ ਕਹਿ ਚੁੱਕਾ ਵਾਂ ਵੀ ਜੇ ਕੋਈ ਹਸਪੀਟਲ ਨੇ ਆਪਣਾ ਪੱਖ ਰੱਖਣਾ ਤੇ ਰੱਖ ਸਕਦਾ। ਕੱਲ ਨੂੰ ਸਾਡੇ ਤੇ ਸਾਡੇ ਤੇ ਕੱਲ ਨੂੰ ਐਲੀਗੇਸ਼ਨ ਨਹੀਂ ਲਾਉਣਾ ਵੀ ਸਾਡਾ ਪੱਖ ਨਹੀਂ ਸੁਣਿਆ।
ਕੋਈ ਨਹੀਂ, ਕੋਈ ਨਹੀਂ।
ਮੈਂ ਬੜੀ ਰਿਕੁਐਸਟ ਕਰ ਚੁੱਕਾ ਵਾਂ।
ਕੀਤਾ ਨਾ ਇਲਾਜ, ਉਹਨਾਂ ਨੂੰ ਬੁਲਾਓ ਵੀ ਆਪਾਂ।
ਹਾਂ।
ਨਹੀਂ ਨਹੀਂ।
ਹਾਂਜੀ ਸਰ, ਜਿਹੜੀ ਅੱਜ ਇੱਥੇ ਡੈਥ ਹੋਈ, ਉਹਨਾਂ ਕਿਹਾ ਵੀ ਹਸਪੀਟਲ ਦੀ ਅਣਗਹਿਲੀ, ਤੁਸੀਂ ਅ, ਤੁਹਾਨੂੰ ਪੁਲਿਸ ਨੇ ਬੁਲਾਇਆ ਜਾਂ ਹਸਪੀਟਲ ਨੇ? ਤੁਹਾਡਾ ਕੀ ਰੋਲ ਸੀ ਵਿੱਚ?
ਨਹੀਂ ਸਰ, ਜਦੋਂ ਇਹਨਾਂ ਰੋਲਾ ਪਿਆ ਤੇ ਪੁਲਿਸ ਦੇ ਜਿਹੜੇ ਇੱਥੇ ਲੱਗੇ ਸਿਕਿਉਰਿਟੀ ਵਾਲੇ, ਉਹਨਾਂ ਸਾਨੂੰ ਫੋਨ ਕੀਤਾ ਤੇ ਆਪਾਂ ਮੌਕੇ ਤੇ ਆਏ ਆ। ਜਿਹੜਾ ਰੋਲਾ ਸੀ ਉਹਨੂੰ ਸ਼ਾਂਤ ਕੀਤਾ। ਇਹਨਾਂ ਦੀ ਆਪਸੀ ਸਹਿਮਤੀ ਸਹਿਮਤੀ ਹੋ ਗਈ ਹੈ ਕਿ ਇਹਨਾਂ ਨੇ ਉਹਨਾਂ ਨੇ ਕਿ- ਸਾਰਾ ਕੁਝ ਦੱਸਿਆ ਵੀ ਆਪਾਂ ਟ੍ਰੀਟਮੈਂਟ ਪੂਰੀ ਕੀਤੀ ਹੈ। ਉਹਨਾਂ ਨੇ ਵੀ ਸਾ- ਸਾਡੇ ਸਾਹਮਣੇ ਉਹਨਾਂ ਨੇ ਸਾਡੇ ਸਾਹਮਣੇ ਸਭ ਕੁਝ ਕੀਤਾ ਨਾ ਉਹਨਾਂ ਨੇ ਆਪਸ 'ਚ ਆਪਸ 'ਚ ਸਹਿਮਤੀ ਕੀਤੀ ਹੈ ਵੀ ਟ੍ਰੀਟਮੈਂਟ ਸਾਡੀ ਠੀਕ ਹੈ ਜੀ, ਕੋਈ ਗੱਲ ਨਹੀਂ, ਸਾਡੇ ਅਚਾਨਕ ਹੋ ਗਈ ਇਹਨਾਂ ਦੀ ਤੇ ਸਾਨੂੰ ਕੋਈ ਇਤਰਾਜ਼ ਨਹੀਂ।
ਨਹੀਂ, ਤੁਸੀਂ ਟਰੀਟ ਤੁਸੀਂ ਨਹੀਂ, ਤੁਸੀਂ ਆ ਤੁਹਾਡਾ ਜੀ। ਹੂੰ।
ਇਹਨਾਂ ਨੇ ਆਪਸੀ ਸਹਿਮਤੀ ਹੋ ਗਈ ਹੈ, ਰੋਲਾ ਬੰਦ ਕਰਾਤਾ ਜੀ। ਜੋ ਸਾਡਾ ਕੰਮ ਸੀ ਕਾਨੂੰਨ ਦੀ ਵਿਵਸਥਾ ਨੂੰ ਸਹੀ ਤਰ੍ਹਾਂ ਰੱਖਣਾ, ਆਪਾਂ ਉਹ ਰੱਖਿਆ ਜੀ। ਬਾਕੀ ਇਹਨਾਂ ਦੀ ਆਪਸ
ਤੁਹਾਨੂੰ ਰਿਟਰਨ ਚ ਇੱਥੇ ਦੇ ਦੇ ਗਏ ਨੇ ਤੁਹਾਨੂੰ ਵੀ ਉਹਨਾਂ ਦੀ ਜਿ- ਜਿਹੜੀ ਡੈਥ ਹੋਈ ਆ, ਹਸਪੀਟਲ ਦਾ ਕੋਈ ਰੋਲ ਨਹੀਂ ਵਿੱਚ?
ਹਾਂਜੀ ਹਾਂਜੀ, ਉਹ ਉਹਨਾਂ ਨੇ ਲਿਖਤ ਲਿਖਤ ਉਹਨਾਂ ਨੂੰ ਦੇ ਦਿੱਤਾ ਜੀ, ਆਪਾਂ ਉਹਨਾਂ ਕੋਲ ਕਾਪੀ ਲੈ ਲਈ ਜੀ।
ਹਸਪੀਟਲ ਨੂੰ ਅ, ਤੁਸੀਂ ਕਾਪੀ ਦੇ ਸਕਦੇ ਸਾਨੂੰ ਇੱਕ?
ਨਹੀਂ, ਆਪਾਂ ਕਾਪੀ ਕਿਸੇ ਨੂੰ ਨਹੀਂ, ਉਹਨਾਂ ਹਸਪੀਟਲ ਵਾਲੇ ਕੋਲੋਂ ਜੀ, ਉਹਨਾਂ ਦੀ ਹੋਈ ਆਪਸ 'ਚ ਸਹਿਮਤੀ।
ਨਹੀਂ, ਤੁਸੀਂ ਕਹਿੰਦੇ ਨਾ ਤੁਹਾਨੂੰ ਕਾਪੀ ਇੱਕ ਦੇਤੀ ਉਹਨਾਂ ਨੇ।
ਪਰ ਮੈਂ ਤੁਹਾਨੂੰ ਨਹੀਂ ਦੇ ਸਕਦਾ ਜੀ, ਤੁਸੀਂ ਹਸਪੀਟਲ ਵਾਲੇ ਕੋਲੋਂ, ਮੈਨੂੰ ਹਸਪੀਟਲ ਵਾਲਿਆਂ ਨੇ ਪ੍ਰੋਵਾਈਡ ਕਰਾਈ, ਤੁਸੀਂ ਹਸਪੀਟਲ ਵਾਲੇ ਕੋਲ ਲੈ ਸਕਦੇ।
ਓਕੇ।